ਭਾਰਤ 'ਚ ਲੱਗੇ ਚੋਣ ਜ਼ਾਬਤੇ ਤੋਂ ਬਾਅਦ ਹੁਣ ਕਾਰਵਾਈ ਵੀ ਅਮਲ 'ਚ ਆਉਣੀ ਸ਼ੁਰੂ ਹੋ ਗਈ ਹੈ। ਕਾਰਵਾਈ ਕੀ ਹੈ? ਅਧਿਕਾਰੀਆਂ ਦੇ ਤਬਾਦਲਿਆਂ ਦੀ ਜਾਂ ਫਿਰ ਉਹਨਾਂ ਤੋਂ ਅਹੁਦਿਆਂ ਤੋਂ ਲਾਹੁਣ ਦੀ, ਜਾਂ ਫਿਰ ਇਹ ਕਹਿ ਲਓ ਕਿ ਜਿਹੜੀਆਂ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਹੁੰਦੀਆਂ ਨੇ ਖਾਸ ਕਰਕੇ ਕਿਸੇ ਵੀ ਸੂਬੇ ਦੇ ਗ੍ਰਹਿ ਸਕੱਤਰ ਦੀ, ਤਾਂ ਉਹ ਕਿਹੜੇ-ਕਿਹੜੇ ਸੂਬੇ ਨੇ ਭਾਰਤੀ ਚੋਣ ਕਮਿਸ਼ਨ ਨੇ ਗ੍ਰਹਿ ਸਕੱਤਰ ਹਟਾ ਦਿੱਤੇ ਨੇ ਅਹੁਦਿਆਂ ਤੋਂ। ਕਾਰਨ ਕੀ ਫਿਲਹਾਲ ਦੀ ਘੜੀ ਸਾਹਮਣੇ ਨਿਕਲ ਕੇ ਆਇਆ ਕਿ ਉਹਨਾਂ ਦੇ ਕੋਲ ਦੋਹਰੇ ਦੋਹਰੇ ਕਾਰਜ ਸਨ, ਕਾਰਜ ਸੰਭਾਲੇ ਹੋਏ ਸਨ ਵੱਖ-ਵੱਖ ਮਹਿਕਮਿਆਂ ਦੇ, ਜਿਵੇਂ ਕਿ ਪੰਜਾਬ ਦੇ ਅੰਦਰ ਵੀ ਗ੍ਰਹਿ ਸਕੱਤਰ ਦੇ ਕੋਲ ਕਾਫੀ ਚਾਰਜ ਨੇ, ਪਰ ਔਰ ਜਿੱਥੇ-ਜਿੱਥੇ ਡੀਜੀਪੀ ਵੀ ਕਾਰਜਕਾਰੀ ਨੇ ਉਹ ਵੀ ਹਟਾਉਣ ਦੀ ਕਿਰਿਆ ਜਿਹੜੀ ਉਹ ਸ਼ੁਰੂ ਹੋ ਗਈ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਪੱਛਮੀ ਬੰਗਾਲ ਦੀ, ਤੇ ਉੱਥੋਂ ਦੇ ਡੀਜੀਪੀ ਨੂੰ ਵੀ ਉਸ ਅਹੁਦੇ ਤੋਂ ਚੋਣ ਕਮਿਸ਼ਨ ਦੇ ਹੁਕਮਾਂ ਤੋਂ ਬਾਅਦ ਹਟਾ ਦਿੱਤਾ ਗਿਆ। ਤਾਂ ਹੁਣ ਚੋਣ ਕਮਿਸ਼ਨ ਦਾ ਹੀ ਸਿੱਧੇ ਤੌਰ ਦੇ ਉੱਤੇ ਹੁਕਮ ਮੰਨਿਆ ਜਾਵੇਗਾ ਜਦ ਤੱਕ ਚੋਣ ਜ਼ਾਬਤਾ ਲਾਗੂ ਰਹਿਣਾ। ਤਾਂ ਜਿਵੇਂ ਹੀ ਪ੍ਰੈਸ ਕਾਨਫਰੰਸ ਹੁੰਦੀ ਹੈ, ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਨੇ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਵੱਖ-ਵੱਖ ਸਟੇਟ ਦੇ ਸੱਤ ਪੜਾਵਾਂ 'ਚ ਹੋਣ ਵਾਲੇ ਚੋਣਾਂ ਦੀ ਜਾਣਕਾਰੀ ਸਾਂਝੀ ਕੀਤੀ, ਤੇ ਉਦੋਂ ਤੋਂ ਹੀ ਮੰਨਿਆ ਜਾਂਦਾ ਹੈ ਜਦੋਂ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ ਚੋਣ ਜ਼ਾਬਤਾ ਲਾਗੂ ਹੋ ਜਾਂਦਾ ਹੈ। ਤਾਂ ਹੁਣ ਜਿਵੇਂ ਕਿ ਪੰਜਾਬ ਦੇ ਵਿੱਚ ਵੀ ਔਰ ਯੂਪੀ ਦੇ ਵਿੱਚ ਸਣੇ ਹੋਰ ਕਈ ਸੂਬੇ ਨੇ ਜਿੱਥੇ ਕਾਰਜਕਾਰੀ ਦੇ ਤੌਰ ਦੇ ਉੱਤੇ ਡੀਜੀਪੀ ਕੰਮ ਕਰ ਰਹੇ ਨੇ, ਪਰ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਚੋਣ ਕਮਿਸ਼ਨ ਨੇ ਹਰੇਕ ਕਾਰਜਕਾਰੀ ਡੀਜੀਪੀ ਨੂੰ ਉਸ ਦੇ ਅਹੁਦੇ ਤੋਂ ਹਟਾਉਣਾ ਹੁੰਦਾ, ਲਾਹੁਣਾ ਹੁੰਦਾ, ਕਿਸੇ ਹੋਰ ਨੂੰ ਜ਼ਿੰਮੇਵਾਰੀ ਰੈਗੂਲਰ ਡੀਜੀਪੀ ਨੂੰ ਦੇਣੀ ਹੁੰਦੀ ਹੈ। ਇਸ ਤਰ੍ਹਾਂ ਉਦੋਂ ਹੁੰਦਾ ਜਦੋਂ ਕੋਈ ਪਾਰਟੀ ਸਿਆਸੀ ਤੌਰ ਦੇ ਉੱਤੇ ਜਾਂ ਫਿਰ ਕੋਈ ਅਜਿਹਾ ਚਿਹਰਾ, ਅਜਿਹੀ ਹਸਤੀ ਜਿਸ ਦਾ ਰਸੂਖ ਹੋਵੇ ਸਿਆਸਤ ਦੇ ਅੰਦਰ, ਉਹ ਆਪਣੀ ਸ਼ਿਕਾਇਤ ਦੇ ਕਰ ਸਕਦਾ ਚੋਣ ਕਮਿਸ਼ਨ ਨੂੰ, ਤੇ ਚੋਣ ਕਮਿਸ਼ਨ ਉਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਪੜਚੋਲ ਆਪਣੇ ਪੱਧਰ ਤੇ ਕਰਦਾ ਹੈ। ਜੇਕਰ ਚੋਣ ਕਮਿਸ਼ਨ ਨੂੰ ਲੱਗਦਾ ਹੈ ਕਿ ਵਾਕਈ ਇਸ ਸ਼ਿਕਾਇਤ ਦਾ ਨਿਪਟਾਰਾ ਇਸੇ ਢੰਗ ਨਾਲ ਹੋ ਸਕਦਾ ਹੈ, ਕਿਸੇ ਜਿਸ ਦੇ ਖਿਲਾਫ ਸ਼ਿਕਾਇਤ ਆਈ ਹੁੰਦੀ ਹੈ ਜਾਂ ਫਿਰ ਜਿਸ ਦੇ ਬਾਬਤ ਸ਼ਿਕਾਇਤ ਆਈ ਹੁੰਦੀ ਹੈ, ਤਾਂ ਉਸ ਦੇ ਉੱਤੇ ਨਿਪਟਾਰਾ ਚੋਣ ਕਮਿਸ਼ਨ ਨੇ ਕਰਨਾ ਹੁੰਦਾ ਹੈ। ਹੁਣ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਹੜੀ ਚੋਣ ਕਮਿਸ਼ਨ ਨੇ ਸਭ ਤੋਂ ਵੱਡੀ ਕਾਰਵਾਈ ਕੀਤੀ ਹੈ, ਕਿਹੜੇ-ਕਿਹੜੇ ਸੂਬੇ ਦੇ ਗ੍ਰਹਿ ਸਕੱਤਰਾਂ ਨੂੰ ਅਹੁਦਿਆਂ ਤੋਂ ਹਟਾਇਆ ਤੇ ਹੁਣ ਉੱਥੇ ਜ਼ਿੰਮੇਵਾਰੀ ਕਿਸੇ ਹੋਰ ਨੂੰ ਦਿੱਤੀ ਜਾਣੀ ਹੈ, ਇਹ ਚੋਣ ਕਮਿਸ਼ਨ ਨੇ ਤੈਅ ਕਰਨਾ ਹੈ। ਛੇ ਸੂਬੇ ਨੇ ਜਿੱਥੇ ਗ੍ਰਹਿ ਸਕੱਤਰਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਇਆ ਗਿਆ। ਕਾਰਨ ਕੀ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਹੋਰ ਵੀ ਵਾਧੂ ਚਾਰਜ ਉਹਨਾਂ ਨੂੰ ਦਿੱਤੇ ਹੋਏ ਸਨ, ਯਾਨੀ ਕਿ ਗ੍ਰਹਿ ਸਕੱਤਰ ਦੇ ਕੋਲ ਜੇਕਰ ਇੱਕੋ ਹੀ ਕੰਮ ਹੋਵੇ, ਇੱਕੋ ਹੀ ਚਾਰਜ ਹੋਵੇ ਤੇ ਉਸ ਦੇ ਉੱਤੇ ਰਹਿ ਕੇ ਸਹੀ ਤਰੀਕੇ ਨਾਲ ਕੰਮ ਕੀਤਾ ਜਾ ਸਕਦਾ ਹੈ। ਜੇਕਰ ਵੱਖ-ਵੱਖ ਮਹਿਕਮਿਆਂ ਦੀਆਂ ਜ਼ਿੰਮੇਵਾਰੀਆਂ ਵੀ ਹੋਣਗੀਆਂ ਤਾਂ ਫਿਰ ਉਸ ਦੇ ਨਾਲ ਕਾਫੀ ਜ਼ਿਆਦਾ ਜਿਹੜੀਆਂ ਨੇ ਉਹ ਦਿੱਕਤਾਂ ਵੀ ਸਾਹਮਣੇ ਆ ਸਕਦੀਆਂ ਨੇ, ਹੋ ਸਕਦੀਆਂ ਨੇ। ਤੇ ਹੁਣ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਾਣਕਾਰੀ ਜਿਹੜੇ ਛੇ ਰਾਜਾਂ ਦੇ ਗ੍ਰਹਿ ਸਕੱਤਰਾਂ ਨੂੰ ਚੋਣ ਕਮਿਸ਼ਨ ਨੇ ਹਟਾਇਆ। ਇਸ ਦੇ ਵਿੱਚ ਕਾਰਨ ਜਿਹੜਾ ਆ ਤੁਹਾਨੂੰ ਸਪਸ਼ਟ ਤੌਰ ਦੇ ਉੱਤੇ ਮੁੱਢਲੇ ਤੌਰ ਤੇ ਜਿਹੜਾ ਸਾਹਮਣੇ ਆਇਆ ਉਹ ਦੱਸ ਦਿੱਤਾ ਹੈ, ਤੇ ਪੱਛਮੀ ਬੰਗਾਲ ਦੇ ਡੀਜੀਪੀ ਨੂੰ ਵੀ ਚੋਣ ਕਮਿਸ਼ਨ ਨੇ ਹਟਾ ਦਿੱਤਾ ਹੈ। ਚੋਣ ਕਮਿਸ਼ਨ ਨੇ ਗੁਜਰਾਤ, ਯੂਪੀ, ਬਿਹਾਰ, ਝਾਰਖੰਡ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੇ ਗ੍ਰਹਿ ਸਕੱਤਰਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਇਆ। ਇਹ ਵੱਡੇ ਪੱਧਰ ਦੇ ਉੱਤੇ ਅਮਲੀ ਕਾਰਵਾਈ, ਪਹਿਲੀ ਅਜਿਹੀ ਕਾਰਵਾਈ ਹੈ ਜਾਂ ਅਜਿਹਾ ਜਿਹੜਾ ਅਮਲੀ ਰੂਪ ਦਿੱਤਾ ਗਿਆ ਕੰਮ ਨੂੰ, ਪਹਿਲੀ ਜ਼ਿੰਮੇਵਾਰੀ ਨੂੰ ਜਾਂ ਪਹਿਲਾ ਹੁਕਮ ਹੈ ਚੋਣ ਕਮਿਸ਼ਨ ਦਾ ਜਦੋਂ ਦਾ ਚੋਣ ਜਾਬਤਾ ਲੱਗਿਆ ਪੂਰੇ ਦੇਸ਼ ਭਰ ਦੇ ਵਿੱਚ ਕਿ ਇਹਨਾਂ ਛੇ ਸੂਬਿਆਂ ਦੇ ਗ੍ਰਹਿ ਸਕੱਤਰਾਂ ਨੂੰ ਹਟਾਉਣ ਦੀ ਪ੍ਰਕਿਰਿਆ ਜਾਂ ਕਿਰਿਆ ਜਿਹੜੀ ਆ ਉਹ ਅਮਲ ਦੇ ਵਿੱਚ ਲਿਆਂਦੀ ਹੋਵੇ ਤੇ ਪੱਛਮੀ ਬੰਗਾਲ ਦੇ ਡੀਜੀਪੀ ਨੂੰ ਵੀ ਹਟਾਇਆ ਗਿਆ ਹੋਵੇ। ਲਾਜ਼ਮੀ ਤੌਰ ਦੇ ਉੱਤੇ ਕੋਈ ਨਾ ਕੋਈ ਤਾਂ ਜ਼ਰੂਰ ਕਾਰਨ ਆ ਜਿਹੜੇ ਜਾਂ ਫਿਰ ਸ਼ਿਕਾਇਤ ਦੇ ਆਧਾਰ ਦੇ ਉੱਤੇ ਜਾਂ ਫਿਰ ਆਈ ਕਿਸੇ ਵੀ ਐਪਲੀਕੇਸ਼ਨ ਦੇ ਆਧਾਰ ਦੇ ਉੱਤੇ ਜਾਂ ਫਿਰ ਚੋਣ ਕਮਿਸ਼ਨ ਨੂੰ ਲੱਗਿਆ ਹੋਵੇਗਾ ਕਿ ਜਿੱਥੇ ਜਿੱਥੇ ਵਾਧੂ ਚਾਰਜ ਦਿੱਤੇ ਗਏ ਨੇ ਗ੍ਰਹਿ ਸਕੱਤਰਾਂ ਨੂੰ, ਉੱਥੇ ਕੰਮ ਉਹ ਨਹੀਂ ਕਰ ਪਾਣਗੇ ਸਹੀ ਢੰਗ ਦੇ ਨਾਲ, ਇਸੇ ਕਰਕੇ ਹੀ ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਇਆ ਗਿਆ। ਇੱਕ ਵਾਰੀ ਫੇਰ ਤੁਹਾਨੂੰ ਸੂਬਿਆਂ ਦੀ ਜਾਣਕਾਰੀ ਦੇ ਦਿੰਦੇ ਹਾਂ। ਗੁਜਰਾਤ ਇਸ ਵਿੱਚ ਸ਼ਾਮਲ ਹੈ, ਯੂਪੀ ਸ਼ਾਮਲ ਹੈ, ਝਾਰਖੰਡ ਸ਼ਾਮਲ ਹੈ, ਹਿਮਾਚਲ ਪ੍ਰਦੇਸ਼ ਸ਼ਾਮਲ ਹੈ, ਉੱਤਰਾਖੰਡ ਸ਼ਾਮਲ ਹੈ ਤੇ ਬਿਹਾਰ ਸ਼ਾਮਲ ਹੈ। ਤਾਂ ਇਹ ਛੇ ਸੂਬੇ ਨੇ ਜਿੱਥੋਂ ਦੇ ਗ੍ਰਹਿ ਸਕੱਤਰਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਇਆ ਗਿਆ ਤੇ ਸੱਤਵਾਂ ਸੂਬਾ ਪੱਛਮੀ ਬੰਗਾਲ, ਮਮਤਾ ਬੈਨਰਜੀ ਦੀ ਜਿੱਥੇ ਸਰਕਾਰ ਹੈ, ਤਾਂ ਉੱਥੋਂ ਦੇ ਡੀਜੀਪੀ ਨੂੰ ਵੀ ਉਸ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਹੁਣ ਚੋਣ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਆ ਜਿਹੜੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਕਿੱਥੇ ਕਿਸ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਰਾਜੀਵ ਕੁਮਾਰ ਦੀ ਪ੍ਰਧਾਨਗੀ ਦੇ ਹੇਠ ਜਾਂ ਇਹ ਕਹਿ ਲਈਏ ਕਿ ਮੁੱਖ ਚੋਣ ਕਮਿਸ਼ਨਰ ਦੇ ਤੌਰ ਤੇ ਉਹਨਾਂ ਕੋਲ ਜ਼ਿੰਮੇਵਾਰੀ ਹੈ, ਤੇ ਉਹਨਾਂ ਨੇ ਦੇ ਜਿਹੜੇ ਹੋਰ ਚੋਣ ਕਮਿਸ਼ਨਰ ਨੇ, ਜਿਸ ਵਿੱਚ ਜਗਨੇਸ਼ ਕੁਮਾਰ ਨੇ, ਸੁਖਬੀਰ ਸਿੰਘ ਸੰਧੂ ਨੇ, ਤਾਂ ਦੁਪਹਿਰ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ। ਸੁਖਬੀਰ ਸਿੰਘ ਸੰਧੂ ਤੇ ਜਗਨੇਸ਼ ਕੁਮਾਰ ਵੀ ਨਾਲ ਨੇ ਤੇ ਰਾਜੀਵ ਕੁਮਾਰ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ ਭਾਰਤ ਦੇ, ਜਿਨ੍ਹਾਂ ਨੇ ਪਿਛਲੇ ਦਿਨੀ ਪ੍ਰੈਸ ਵਾਰਤਾ ਕਰਕੇ, ਪ੍ਰੈਸ ਕਾਨਫਰੰਸ ਕਰਕੇ ਸਾਰੀ ਗੱਲਬਾਤ ਦੱਸੀ ਸੀ, ਸਾਰੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਿਹੜੇ ਸੂਬੇ 'ਚ ਕਦੋਂ ਚੋਣ ਹੋਣੀ ਹੈ। ਜਿਵੇਂ ਕਿ ਪੰਜਾਬ ਦੀ ਗੱਲ ਕਰੀਏ ਤਾਂ ਹਿਮਾਚਲ ਦੀ ਗੱਲ ਕਰੀਏ, ਇੱਕ ਜੂਨ ਨੂੰ ਚੋਣ ਹੋਵੇਗੀ ਤੇ ਚਾਰ ਜੂਨ ਨੂੰ ਸਾਰੇ ਦੇਸ਼ ਦੇ ਵਿੱਚ ਵੋਟਾਂ ਦੀ ਗਿਣਤੀ ਹੋਣੀ ਹੈ ਤੇ ਨਤੀਜੇ ਸਭ ਦੇ ਸਾਹਮਣੇ ਹੋਣਗੇ ਕਿ ਕੌਣ ਕਿੰਨੇ ਪਾਣੀ 'ਚ ਹੈ, ਕਿਸ ਨੂੰ ਬਹੁਮਤ ਮਿਲਿਆ, ਕਿਸ ਨੂੰ ਕਿੰਨੀਆਂ ਸੀਟਾਂ ਮਿਲੀਆਂ, ਕਿਸ ਦੀ ਸੀਟਾਂ 'ਚ ਕਟੌਤੀ ਹੋਈ, ਕਿਸ ਦਾ ਵੋਟ ਬੈਂਕ ਘਟਿਆ ਤੇ ਕਿਸ ਦਾ ਵਧਿਆ। ਉਹ ਇੱਕ ਵੱਖਰੀ ਗੱਲ ਹੈ, ਪਰ ਉਸ ਨੂੰ ਸਿਰੇ ਚਾੜ੍ਹਨ ਦੇ ਲਈ ਸਾਰੀ VOTING ਪ੍ਰਕਿਰਿਆ ਨੂੰ ਚੋਣ ਕਮਿਸ਼ਨ ਕੋਲ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਮੰਨਿਆ ਜਾਂਦਾ ਹੈ ਕਿ ਦੁਨੀਆ ਭਰ ਦੇ ਵਿੱਚੋਂ ਭਾਰਤ ਅਜਿਹਾ ਦੇਸ਼ ਹੈ ਜਿੱਥੇ ਇੱਕ ਵੱਡਾ ਲੋਕਤੰਤਰ ਕੰਮ ਕਰਦਾ ਹੈ। ਉਹ ਵੱਖਰੀ ਗੱਲ ਹੈ ਕਿ ਲੋਕਾਂ ਨੂੰ ਉਹਨਾਂ ਦੇ ਆਪਣੇ ਹੱਕ ਕਿੰਨੇ ਮਿਲਦੇ ਨੇ, ਕਿੰਨੇ ਨਹੀਂ ਮਿਲਦੇ, ਪਰ ਇੱਕ ਲੋਕਤੰਤਰੀ ਢਾਂਚੇ ਦੀ ਪ੍ਰਕਿਰਿਆ ਅਮਲ ਆ ਜਿਹੜਾ ਉਹ ਜ਼ਰੂਰ ਸਾਹਮਣੇ ਆਉਂਦਾ ਹੈ। ਦੇਸ਼ ਉਹਨਾਂ ਵਿੱਚੋਂ ਇੱਕ ਹੈ ਭਾਰਤ, ਜਿੱਥੇ ਸਭ ਤੋਂ ਵੱਡਾ ਲੋਕਤੰਤਰ ਕੰਮ ਕਰਦਾ ਹੈ, ਜਾਂ ਫਿਰ ਕਈ ਸੂਬਿਆਂ ਦੇ ਇਕੱਠੀਆਂ ਜਿਹੜੀ ਸੈਂਟਰ ਦੀ ਚੋਣ ਹੁੰਦੀ ਹੈ, ਪਾਰਲੀਮੈਂਟੀ ਚੋਣ ਹੁੰਦੀ ਹੈ, ਤਾਂ ਉਦੋਂ ਵੱਡੀ ਜ਼ਿੰਮੇਵਾਰੀ ਚੋਣ ਕਮਿਸ਼ਨ ਕੋਲ ਹੁੰਦੀ ਹੈ। ਤੇ ਹਟਾਉਣ ਦੀ ਜਿਹੜੀ ਵਜ੍ਹਾ ਗ੍ਰਹਿ ਸਕੱਤਰਾਂ ਦੀ ਦੱਸੀ ਜਾ ਰਹੀ ਹੈ, ਜਿਹੜੇ ਕਿ ਗੁਜਰਾਤ ਹੋਵੇ, ਯੂਪੀ, ਬਿਹਾਰ, ਝਾਰਖੰਡ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼, ਤਾਂ ਇਸੇ ਕਰਕੇ ਇਹ ਜਿਹੜੀ ਦੱਸੀ ਜਾ ਰਹੀ ਹੈ, ਜਿਹੜਾ ਮੇਨ ਕਾਰਨ ਦੱਸਿਆ ਜਾ ਰਿਹਾ, ਮੁੱਖ ਕਾਰਨ ਦੱਸੇ ਜਾ ਰਹੇ ਨੇ ਕਿ ਉਹਨਾਂ ਦੇ ਕੋਲ ਸੰਬੰਧਿਤ ਰਾਜਾਂ ਦੇ ਮੁੱਖ ਮੰਤਰੀ ਦੇ ਜਿਹੜੇ ਹੋਰ ਮਹਿਕਮੇ ਹੁੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਹੋਰ ਸੀ, ਦੋਹਰੇ ਦੋਹਰੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਸੀ, ਜੋ ਕਿ ਚੋਣ ਪ੍ਰਕਿਰਿਆ ਦੇ ਦੌਰਾਨ ਜਿਹੜੀ ਨਿਰਪੱਖਤਾ, ਖਾਸ ਕਰਕੇ ਕਾਨੂੰਨ ਵਿਵਸਥਾ ਨੂੰ ਤੇ ਸੁਰੱਖਿਆ ਬਲਾਂ ਦੀ ਤੈਨਾਤੀ ਨੂੰ ਲੈ ਕੇ ਵੀ ਸਮਝੌਤਾ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਇਹ ਕਾਰਨ ਮੰਨਿਆ ਜਾ ਰਿਹਾ ਕਿ ਉੱਥੋਂ ਦੇ ਜਿਹੜੇ ਗ੍ਰਹਿ ਸਕੱਤਰ ਨੇ, ਜਿਨ੍ਹਾਂ ਕੋਲ ਸੂਬੇ ਦੀ ਪੂਰੀ ਮੁਕੰਮਲ ਜ਼ਿੰਮੇਵਾਰੀ ਹੁੰਦੀ ਹੈ, ਖਾਸ ਕਰਕੇ ਕਾਨੂੰਨ ਵਿਵਸਥਾ ਨੂੰ ਨੇਪਰੇ ਸਹੀ ਢੰਗ ਨਾਲ ਚਾੜ੍ਹਨ ਦੀ, ਇਸੇ ਕਰਕੇ ਹੀ ਜਿਹੜਾ ਕੀ ਹੈ ਇਹ ਫੈਸਲਾ ਲਿਆ ਗਿਆ। ਇਹ ਆਦੇਸ਼ ਹੈ ਜਿਹੜਾ ਸੋਲਾਂ ਮਾਰਚ ਨੂੰ ਲੋਕ ਸਭਾ ਚੋਣ ਦੀਆਂ ਤਰੀਕਾਂ ਦਾ ਐਲਾਨ ਕਰਨ ਤੋਂ ਬਾਅਦ ਹੀ ਜਿਹੜਾ ਹੋ ਜਾਂਦਾ ਲਾਗੂ, ਤੇ ਇਸ ਤੇ ਕਰਕੇ ਹੀ ਬੰਗਾਲ ਦੇ ਡੀਜੀਪੀ ਰਾਜੀਵ ਕੁਮਾਰ ਵੀ ਹਟਾਏ ਗਏ ਨੇ। ਤਾਂ ਇਸੇ ਤਰ੍ਹਾਂ ਹੀ ਜਿਹੜੇ ਇਹ ਵੱਡਾ ਫੈਸਲਾ ਲਿਆ ਗਿਆ। ਇਸ ਤੋਂ ਪਹਿਲਾਂ ਵੀ ਰਾਜ ਦੇ ਦੋ ਹਜ਼ਾਰ ਸੋਲਾਂ ਦੇ ਵਿਧਾਨ ਸਭਾ ਚੋਣਾਂ ਜਾਂ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਵੀ ਡੀਜੀਪੀ ਨੂੰ ਚੋਣ ਕਮਿਸ਼ਨ ਨੇ ਜਿਹੜਾ ਹਟਾਇਆ ਸੀ। ਚੋਣ ਕਮਿਸ਼ਨ ਨੇ ਮਹਾਰਾਸ਼ਟਰ ਦੇ ਮੁੱਖ ਸਕੱਤਰ ਤੋਂ ਨਾਰਾਜ਼ਗੀ ਜਤਾਉਂਦਿਆਂ ਹੋਇਆਂ ਬੀਐਮਸੀ ਤੇ ਹੋਰ ਜਿਹੜੇ ਦਲ ਨੇ ਉਹਨਾਂ ਤੋਂ ਅੱਜ ਸ਼ਾਮ ਨੂੰ ਛੇ ਵਜੇ ਤੱਕ ਰਿਪੋਰਟ ਦੇਣ ਦੇ ਲਈ ਵੀ ਆਖਿਆ। ਜਿਹੜੇ ਚੋਣ ਕਮਿਸ਼ਨ ਜਿਹੜੇ ਸੂਬਾ ਪੱਧਰ ਤੇ ਕੰਮ ਕਰਦੇ ਨੇ ਤੇ ਅਧਿਕਾਰੀਆਂ ਨੂੰ ਟਰਾਂਸਫਰ ਕਰਨ ਦੇ ਵੀ ਨਿਰਦੇਸ਼ ਦਿੱਤੇ ਨੇ। ਤੇ ਹਾਲੇ ਤੱਕ ਇਸ ਖਬਰ ਨੂੰ ਲੈ ਕੇ ਹੋਰ ਵੀ ਕਾਫੀ ਅਪਡੇਟ ਆਉਣੇ ਸਾਹਮਣੇ ਨੇ, ਪਰ ਮੋਟੇ ਰੂਪ ਦੇ ਵਿੱਚ ਜਾਣਕਾਰੀ ਸਾਹਮਣੇ ਆਈ ਹੈ। ਔਰ ਜੇਕਰ ਪੰਜਾਬ ਦੇ ਪ੍ਰਸੰਗ 'ਚ ਦੇਖਿਆ ਜਾਵੇ ਤਾਂ ਕਾਰਜਕਾਰੀ ਡੀਜੀਪੀ ਗੌਰਵ ਯਾਦਵ ਵੀ ਕੰਮ ਕਰ ਰਹੇ ਨੇ। ਜੇਕਰ ਇੱਥੋਂ ਕਿਸੇ ਸਿਆਸੀ ਪਾਰਟੀ ਨੇ ਚੋਣ ਕਮਿਸ਼ਨ ਤੱਕ ਇਸ ਬਾਬਤ ਕੋਈ ਚਿੱਠੀ ਲਿਖ ਲਿਖੀ ਜਾਂ ਕੋਈ ਸ਼ਿਕਾਇਤ ਕੀਤੀ ਤਾਂ ਫਿਰ ਹੋ ਸਕਦਾ ਪੰਜਾਬ ਦੇ ਪ੍ਰਸੰਗ 'ਚ ਵੀ ਇਹ ਫੈਸਲਾ ਲਿਆ ਜਾ ਸਕੇ। ਚੋਣ ਕਮਿਸ਼ਨ ਦੇ ਕੋਲ ਪੂਰਾ ਅਧਿਕਾਰ ਹੋਵੇਗਾ ਕਿ ਕਿਹੜੇ ਸੂਬੇ ਦੇ ਵਿੱਚ ਕੌਣ ਡੀਜੀਪੀ ਹੋਵੇ ਤੇ ਕੌਣ ਗ੍ਰਹਿ ਸਕੱਤਰ ਹੋਵੇ। ਹਾਲਾਂਕਿ ਡੀਜੀਪੀ ਤੋਂ ਲੈ ਕੇ ਸਿਵਲ ਅਧਿਕਾਰੀਆਂ ਦੇ ਵਿੱਚ ਵੀ, ਜਿਵੇਂ ਕਿ ਗ੍ਰਹਿ ਸਕੱਤਰ ਦਾ ਕੰਮ ਹੁੰਦਾ ਹੈ, ਉਹਨਾਂ ਨੂੰ ਵੀ ਹਟਾਇਆ ਜਾ ਸਕਦਾ ਹੁੰਦਾ ਹੈ। ਹੁਣ ਪੰਜਾਬ ਦੇ ਪ੍ਰਸੰਗ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਆਉਂਦਾ ਕਿ ਨਹੀਂ ਆਉਂਦਾ, ਇਹ ਨਿਰਭਰ ਕਰਦਾ ਹੈ ਕਿ ਇਸ ਬਾਬਤ ਚੋਣ ਕਮਿਸ਼ਨ ਦੇ ਧਿਆਨ ਵਿੱਚ ਕੌਣ ਕਿੰਨਾ ਮੁੱਦਾ ਲਿਆਉਂਦਾ ਹੈ, ਕੌਣ ਚੁੱਕਦਾ ਹੈ, ਇਹ ਉਸ ਦੇ ਆਧਾਰ ਦੇ ਉੱਤੇ ਫੈਸਲਾ ਲਿਆ ਜਾ ਸਕਦਾ। ਪਰ ਹਾਲ ਦੀ ਘੜੀ ਛੇ ਸੂਬਿਆਂ ਦੇ ਗ੍ਰਹਿ ਸਕੱਤਰਾਂ ਨੂੰ ਹਟਾਉਣ ਦਾ ਹੁਕਮ ਚੋਣ ਕਮਿਸ਼ਨ ਵੱਲੋਂ ਦਿੱਤਾ ਗਿਆ ਤੇ ਪੱਛਮੀ ਬੰਗਾਲ ਦੇ ਡੀਜੀਪੀ ਨੂੰ ਵੀ ਹਟਾਉਣ ਦਾ ਹੁਕਮ ਦੇ ਦਿੱਤਾ ਗਿਆ। ਹੁਣ ਉੱਥੇ ਤਾਇਨਾਤ ਕਿਸ ਨੂੰ ਕਰਨਾ ਹੈ, ਇਹ ਵੀ ਚੋਣ ਕਮਿਸ਼ਨ ਦੇ ਅਧਿਕਾਰ ਖੇਤਰ ਦੇ ਵਿੱਚ ਹੈ, ਉਹ ਤੈਅ ਕਰਨਗੇ। ਸੂਬਿਆਂ ਦੀ ਜਿਹੜੀ ਸਲਾਹ ਮਸ਼ਵਰਾ ਜ਼ਰੂਰ ਕੀਤਾ ਜਾ ਸਕਦਾ ਹੈ, ਪਰ ਪੂਰਨ ਤੌਰ ਤੇ ਅਧਿਕਾਰ ਚੋਣ ਕਮਿਸ਼ਨ ਦੇ ਕੋਲ ਹੋਵੇਗਾ, ਕਿਉਂਕਿ ਹੁਣ ਵਿੱਚ ਇਸ ਵਿੱਚ ਸੂਬਾ ਸਰਕਾਰਾਂ ਦੀ ਜਿਹੜੀ ਆ ਸਿੱਧੇ ਤੌਰ ਦੇ ਉੱਤੇ ਦਖਲਅੰਦਾਜ਼ੀ ਘਟ ਜਾਂਦੀ ਹੈ, ਕਿਉਂਕਿ ਚੋਣ ਜਾਬਤਾ ਲੱਗ ਜਾਂਦਾ ਹੈ। ਤਾਂ ਹੁਣ ਅੱਸੀ ਤੋਂ ਨੱਬੇ ਦਿਨ ਦੀ ਜਿਹੜੀ ਇਸ ਪ੍ਰਕਿਰਿਆ ਦੇ ਦੌਰਾਨ ਛੋਟੇ ਤੋਂ ਲੈ ਕੇ ਵੱਡੇ ਅਧਿਕਾਰੀਆਂ ਤੱਕ ਕਿਸ ਦੀ ਛਾਂਟੀ ਕੀਤੀ ਜਾ ਸਕਦੀ ਹੈ, ਕਿਸ ਨੂੰ ਜ਼ਿੰਮੇਵਾਰੀ ਵਾਪਸ ਲਈ ਜਾ ਸਕਦੀ ਹੈ ਤੇ ਕਿਸ ਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਸਾਰਾ ਕੁਝ ਤੈਅ ਚੋਣ ਕਮਿਸ਼ਨ ਕਰੇਗਾ। ਤਾਂ ਹੁਣ ਦੇਖਦੇ ਹਾਂ ਕਿ ਪੰਜਾਬ ਦੇ ਸੂਬੇ ਦੇ ਪ੍ਰਸੰਗ ਵਿੱਚ ਵੀ ਫੈਸਲਾ ਚੋਣ ਕਮਿਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੀ ਲੈ ਸਕਦਾ ਹੈ, ਕਿਉਂਕਿ ਗ੍ਰਹਿ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਦੇ ਕੋਲ ਵੀ ਕਈ ਜ਼ਿੰਮੇਵਾਰੀਆਂ ਨੇ, ਅਹੁਦੇ ਨੇ, ਤਾਂ ਕੀ ਉਹਨਾਂ ਦੀ ਜ਼ਿੰਮੇਵਾਰੀਆਂ ਇਸੇ ਤਰ੍ਹਾਂ ਬਣੀਆਂ ਰਹਿਣਗੀਆਂ ਜਾਂ ਫਿਰ ਚੋਣ ਕਮਿਸ਼ਨ ਉਸ ਸੰਬੰਧ ਵਿੱਚ ਵੀ ਕੋਈ ਫੈਸਲਾ ਲਵੇਗਾ? ਔਰ ਕਾਰਜਕਾਰੀ ਡੀਜੀਪੀ ਗੌਰਵ ਯਾਦਵ, ਤਾਂ ਉਹਨਾਂ ਦੇ ਮਾਮਲੇ ਵਿੱਚ ਕੀ ਫੈਸਲਾ ਲੈਣਾ, ਇਹ ਚੋਣ ਕਮਿਸ਼ਨ ਨੇ ਤੈਅ ਕਰਨਾ। ਪਰ ਫਿਲਹਾਲ ਛੇ ਸੂਬਿਆਂ ਦੇ ਗ੍ਰਹਿ ਸਕੱਤਰ ਤੇ ਇੱਕ ਸੂਬੇ ਪੱਛਮੀ ਬੰਗਾਲ ਦੇ ਡੀਜੀਪੀ ਨੂੰ ਜ਼ਰੂਰ ਚੋਣ ਕਮਿਸ਼ਨ ਦੇ ਹੁਕਮਾਂ ਤੋਂ ਬਾਅਦ ਹਟਾ ਦਿੱਤਾ ਗਿਆ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।